ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media. ਮੈਂ ਤੁਹਾਡੇ ਨਾਲ ਆਸ਼ੂਦੀਪ ਕੌਰ। ਸਰਹੱਦ ਦੇ ਨਾਲ ਲੱਗਦੇ ਪਿੰਡ ਢਾਣੀ ਬਚਨ ਸਿੰਘ ਦੇ ਲੋਕਾਂ ਦੇ ਘਰਾਂ ਦੇ ਵਿੱਚ ਹੜ੍ਹ ਦਾ ਪਾਣੀ ਜਿਹੜਾ ਆ ਦਾਖਲ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਆ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੁੰਦਾ। ਘਰ ਜਿਹੜੇ ਨੇ ਪੂਰੀ ਤਰ੍ਹਾਂ ਡੁੱਬੇ ਦਿਖਾਈ ਦੇ ਰਹੇ ਨੇ, ਲੋਕ ਵੀ ਜਿਹੜੇ ਨੇ ਬੇਘਰ ਹੁੰਦੇ ਦਿਖਾਈ ਦੇ ਰਹੇ ਨੇ। ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈ। ਉੱਥੇ ਹੀ ਦੁਖੀ ਲੋਕਾਂ ਨੇ ਪ੍ਰਸ਼ਾਸਨ ਤੇ punjab sarkar ਤੇ ਵੱਡੇ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਕਿ ਸਾਨੂੰ ਇੱਥੇ ਕੋਈ ਵੀ ਸਹੂਲਤਾਂ ਜਿਹੜੀ ਹੈ ਨਹੀਂ ਦਿੱਤੀ ਜਾ ਰਹੀ ਤੇ ਸਾਡੇ ਬੱਚੇ ਵੀ ਜਿਹੜੇ ਨੇ ਉਹ ਦੁਖੀ ਨੇ, ਉਹ ਵੀ ਸਕੂਲ ਜਿਹੜੇ ਨਹੀਂ ਜਾ ਪਾ ਰਹੇ। ਉਹਨਾਂ ਦਾ ਕਹਿਣਾ ਕਿ ਸਾਡੇ ਤੱਕ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਐਮਐਲਏ ਜਾਂ ਕੋਈ ਹੋਰ ਜਿਹੜਾ ਹੈ ਸਾਡੇ ਤੱਕ ਕੋਈ ਪਹੁੰਚ ਨਹੀਂ ਕਰ ਰਿਹਾ, ਸਾਨੂੰ ਕੋਈ ਜਿਹੜੀ ਰਾਹਤ ਸਮੱਗਰੀ ਨਹੀਂ ਦਿੱਤੀ ਜਾ ਰਹੀ। ਤੇ ਭਾਵੁਕ ਹੋਏ ਲੋਕਾਂ ਦਾ ਕਹਿਣਾ ਕਿ ਸਾਡੇ ਉੱਤੇ ਹੀ ਜਿਹੜੀ ਹੈ ਸਰਹੱਦੀ ਬਾਰਡਰ ਹੋਣ ਕਰਕੇ ਮਾਰ ਪੈਂਦੀ ਹੈ। ਜਦੋਂ ਵੀ ਜੰਗ ਲੜੀ ਜਾਂਦੀ ਹੈ, ਜਦੋਂ ਵੀ ਹੜ੍ਹ ਆਉਂਦੇ ਨੇ ਤੇ ਸਾਨੂੰ ਹੀ ਇਹ ਕੁਝ ਝੱਲਣਾ ਪੈਂਦਾ ਹੈ। ਤੇ ਇਸ ਦੇ ਬਾਵਜੂਦ ਵੀ ਜਿਹੜੀ ਸਰਕਾਰ ਸਾਨੂੰ ਮੁਆਵਜ਼ਾ ਨਹੀਂ ਦਿੰਦੀ, ਸਾਡੇ ਬੱਚਿਆਂ ਨੂੰ ਨੌਕਰੀ ਤੱਕ ਨਹੀਂ ਦਿੰਦੀ। ਦੁਖੀ ਹੋਏ ਲੋਕਾਂ ਨੇ ਇਹ ਵੀ ਕਿਹਾ ਕਿ ਸਾਨੂੰ ਹੈਲੀਕਾਪਟਰ ਨਹੀਂ ਚਾਹੀਦਾ, ਸਾਨੂੰ ਸਾਡੇ ਬੱਚਿਆਂ ਦੀ ਸਿਹਤ, ਸਾਨੂੰ ਸਾਡੇ ਬੱਚਿਆਂ ਦੀ ਪੜ੍ਹਾਈ ਚਾਹੀਦੀ ਹੈ, ਜਿਹੜੀ ਕਿ ਸਾਨੂੰ ਨਹੀਂ ਮਿਲ ਰਹੀ। ਸਾਡੇ ਬੱਚੇ ਵੀ ਜਿਹੜੇ ਨੇ ਪੰਦਰਾਂ ਦਿਨ ਤੋਂ ਘਰੇ ਬੈਠੇ ਨੇ, ਸਾਡੀਆਂ ਔਰਤਾਂ ਵੀ ਦੁਖੀ ਨੇ ਤੇ ਇਸ ਹੜ੍ਹ ਦੇ ਕਾਰਨ ਅਸੀਂ ਵੀ ਹੁਣ ਬੇਘਰ ਹੋ ਗਏ। ਤੇ ਇਸ ਤਰ੍ਹਾਂ ਹੀ ਲੋਕਾਂ ਨੇ ਦੁਖੀ ਹੋ ਕੇ punjab sarkar ਤੇ ਕੇਂਦਰ ਸਰਕਾਰ ਤੇ ਜਿਹੜੇ ਨੇ ਸਿੱਧੇ ਨਿਸ਼ਾਨੇ ਸਾਧੇ ਨੇ। ਲੋਕਾਂ ਦਾ ਕਹਿਣਾ ਕਿ ਅਸੀਂ ਕਰਜ਼ੇ ਹੇਠਾਂ ਆ ਗਏ ਹਾਂ ਤੇ ਸਾਡੇ ਕੋਲ ਆਤਮ ਹੱਤਿਆ ਕਰਨ ਤੋਂ ਇਲਾਵਾ ਕੁਝ ਵੀ ਨਹੀਂ, ਅੱਕ ਕੇ ਸਾਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਹੋਣਾ ਪਵੇਗਾ। ਲੋਕਾਂ ਨੇ ਇਹ ਵੀ ਦੋਸ਼ ਲਗਾਇਆ ਕਿ ਮੰਤਰੀ ਸੰਤਰੀ ਜਿਹੜੇ ਨੇ ਵੋਟਾਂ ਲੈਣ ਦੇ ਲਈ ਸਾਡੇ ਕੋਲ ਆਉਂਦੇ ਨੇ, ਫੋਟੋਆਂ ਖਿਚਵਾਉਣ ਦੇ ਲਈ ਸਾਡੇ ਕੋਲ ਆਉਂਦੇ ਨੇ ਤੇ ਸਾਨੂੰ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਇਹ ਤਾਂ ਸਿਰਫ ਇੱਕ ਡਰਾਮਾ ਕਰਨ ਦੇ ਲਈ ਸਾਡੇ ਕੋਲ ਆਉਂਦੇ ਨੇ। ਇਹ ਦੁਖੀ ਹੋਏ ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਅੱਕ ਕੇ ਸਾਨੂੰ ਮਜਬੂਰ ਹੋ ਕੇ ਸਾਨੂੰ ਆਤਮ ਹੱਤਿਆ ਕਰਨੀ ਪਵੇਗੀ, ਅਸੀਂ ਇੰਨੇ ਕੁ ਕਰਜ਼ੇ ਹੇਠਾਂ ਆ ਗਏ ਹਾਂ। ਲੋਕਾਂ ਦਾ ਕਹਿਣਾ ਜਿਹੜਾ ਇਹ ਪਾਣੀ ਹੈ ਪਾਕਿਸਤਾਨ ਵੱਲ ਆ ਰਿਹਾ ਤੇ ਪਾਕਿਸਤਾਨ ਵੱਲ ਹੀ ਜਾ ਰਿਹਾ, ਸਿਰਫ ਸਾਡੇ ਨਾਲ ਹੀ ਅਜਿਹਾ ਕਿਉਂ ਹੁੰਦਾ ਹੈ? ਭਾਵੁਕ ਮਨ ਦੇ ਨਾਲ ਲੋਕ ਕਹਿ ਰਹੇ ਨੇ ਕਿ ਜਦੋਂ ਵੀ ਜੰਗ ਲੜੀ ਜਾਂਦੀ ਹੈ ਸਰਹੱਦੀ ਬਾਰਡਰ ਦੇ ਨੇੜੇ ਤਾਂ ਸਾਨੂੰ ਹੀ ਇਹਨਾਂ ਚੀਜ਼ਾਂ ਦੀ ਮਾਰ ਝੱਲਣੀ ਪੈਂਦੀ ਹੈ। ਸਾਡੇ ਕੋਲ ਕੋਈ ਐਂਬੂਲੈਂਸ ਨਹੀਂ, ਸਾਡੇ ਕੋਲ ਕੋਈ ਗੱਡੀ ਨਹੀਂ ਆਉਂਦੀ। ਜਦੋਂ ਵੀ ਸਾਡਾ ਕੋਈ ਘਰ ਦਾ ਬਿਮਾਰ ਹੁੰਦਾ ਤਾਂ ਅਸੀਂ ਖੁਦ ਜਿਹੜਾ ਆ ਤੀਹ ਕਿਲੋਮੀਟਰ ਚਾਲੀ ਕਿਲੋਮੀਟਰ ਤੱਕ ਅਸੀਂ ਆਪਣੇ ਸਾਧਨ ਤੇ ਆਪਣੇ ਪਰਿਵਾਰਿਕ ਮੈਂਬਰਾਂ ਨੂੰ ਲੈ ਕੇ ਜਾਂਦੇ ਹਾਂ। ਅਸੀਂ ਜਿਹੜੀਆਂ ਹੋਰ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਅਸੀਂ ਉਸ ਚੀਜ਼ ਤੋਂ ਵਾਂਝੇ ਹਾਂ ਤੇ ਸਾਨੂੰ ਸਾਡਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਸਾਡੇ ਬੱਚਿਆਂ ਦੀ ਵੀ ਸਿਹਤ ਵੱਲ ਜਿਹੜਾ ਧਿਆਨ ਦਿੱਤਾ ਜਾਵੇ, ਉਹਨਾਂ ਦੀ ਪੜ੍ਹਾਈ ਲਿਖਾਈ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਸਾਨੂੰ ਮਜਬੂਰ ਹੋ ਕੇ ਆਤਮ ਹੱਤਿਆ ਨਾ ਕਰਨੀ ਪਵੇ। ਸਾਨੂੰ ਹੈਲੀਕਾਪਟਰ ਨਹੀਂ ਚਾਹੀਦਾ, ਸਾਨੂੰ ਸਾਡੇ ਬੱਚਿਆਂ ਦੀ ਸਿਹਤ ਚਾਹੀਦੀ ਹੈ, ਸਾਨੂੰ ਸਾਡੇ ਬੱਚਿਆਂ ਦੀ ਪੜ੍ਹਾਈ ਲਿਖਾਈ ਚਾਹੀਦੀ ਹੈ ਤੇ ਸਾਨੂੰ ਸਾਡੇ ਬੱਚਿਆਂ ਲਈ ਨੌਕਰੀਆਂ ਚਾਹੀਦੀਆਂ ਨੇ। ਦੁਖੀ ਹੋਏ ਲੋਕਾਂ ਦਾ, ਭਾਵੁਕ ਹੋਏ ਲੋਕਾਂ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ, ਪੰਜਵਾਂ ਨਿਸ਼ਾਨ, ਮਿਸਲ ਤੇਰਾਂ ਸੌ ਘੋੜਸਵਾਰ, ਰੰਗਰੇਟੇ ਗੁਰੂ ਕੇ ਬੇਟੇ, ਮੌਜੂਦਾ ਮੁਖੀ ਸਿੰਘ ਸਾਹਿਬ ਬਾਬਾ ਜੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ, ਜਥੇਦਾਰ ਸੁਰਜੀਤ ਸਿੰਘ ਜ਼ਿਲ੍ਹਾ ਜਥੇਦਾਰ ਜ਼ਿਲ੍ਹਾ ਫਾਜ਼ਿਲਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਲਾਤ ਕੀ ਨੇ?
ਹਾਲਾਤ ਮਾੜੇ ਹੈ ਜੀ।
ਹੂੰ
ਜਿੱਥੋਂ ਤੱਕ ਅਸੀਂ ਦੇਖਿਆ ਸੀ ਜੀ, ਦੋ ਹਜ਼ਾਰ ਤੇਈ ਦੇ ਵਿੱਚ ਇਹਦੇ ਉੱਪਰ ਚੜ ਗਿਆ ਸੀਗਾ ਪਾਣੀ।
ਹੂੰ
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਰੱਖਣੇ ਆ ਵੀ ਸਾਨੂੰ ਚਾਰਾ ਵੀ ਨਹੀਂ ਚਾਹੀਦਾ।
ਹੂੰ
ਚਾਰੇ ਨੂੰ ਸਰ ਅਸੀਂ ਕੀ ਕਰੀਏ ਜੇ ਰਾਸ਼ਨ ਨਹੀਂ ਸਾਡੇ ਕੋਲ ਪਹੁੰਚਦਾ? ਕੋਈ ਰਾਸ਼ਨ ਨਹੀਂ ਪਹੁੰਚਿਆ। ਉੱਪਰ ਅਧਿਕਾਰੀ ਆਏ ਸੀ, ਐਮਐਲਏ ਸਾਹਿਬ ਵੀ ਆਏ, ਇਹ ਨਹੀਂ ਕਹਿੰਦੇ ਨਹੀਂ ਆਏ, ਆਏ ਨੇ, ਪਰ ਉਹਨਾਂ ਨੇ ਸਾਡੀ ਗੱਲਬਾਤ ਪੂਰੀ ਨਹੀਂ ਸੁਣੀ ਜਿੱਥੋਂ ਤੱਕ ਨਾ ਅਸੀਂ ਵੇਖ ਰਹੇ।
ਹੂੰ ਹੂੰ ਕੀ ਚੀਜ਼ਾਂ ਜਿਹੜੀਆਂ ਹੁਣ ਤੁਹਾਨੂੰ ਇੱਥੇ ਚਾਹੀਦੀਆਂ ਜਿਨ੍ਹਾਂ ਦੀ ਫੌਰੀ ਲੋੜ ਹੈ?
ਵੀ ਰਾਸ਼ਨ ਰਾਸ਼ਨ ਚਾਹੀਦਾ ਜੀ।
ਰਾਸ਼ਨ ਚਾਹੀਦਾ।
ਹਾਂ, ਲੰਗਰ
ਕਿੰਨਾ ਰਕਬਾ ਹੈ ਇਸ ਪਿੰਡ ਦਾ ਜਿਹੜਾ ਡੁੱਬ ਗਿਆ?
ਹਜ਼ਾਰਾਂ ਏਕੜ ਹੀ ਹੈ।
ਹਜ਼ਾਰਾਂ ਏਕੜ।
ਹਾਂਜੀ।
ਇਹ ਪਾਕਿਸਤਾਨ ਨੂੰ ਲਵਾ ਰਿਹਾ ਪਾਣੀ ਪਰ ਤਾਰਾਂ ਤੋਂ, ਤਾਰਾਂ ਹੇਠੋਂ, ਮੇਨ ਦਰਿਆ ਤੋਂ ਹੈ
ਹਾਂਜੀ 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 ਹਾਂਜੀ। ਤੇ ਪ੍ਰਸ਼ਾਸਨ ਵੀ ਇੱਥੇ ਇੱਕ ਅੱਧਾ ਲਾਇਆ ਜੀ, ਬੱਚਿਆਂ ਨੂੰ ਰੋਕਣ ਜਾਏ ਤੇ ਪ੍ਰਸ਼ਾਸਨ ਵੀ ਚਾਹੀਦਾ ਜੀ।
ਜੀ।
ਹਾਂਜੀ, ਬਾਕੀ ਸਾਡੇ ਵੱਲੋਂ ਪੂਰੀ ਪੂਰੀ ਸਹਾਇਤਾ ਦਿੱਤੀ ਜਾਵੇਗੀ। ਅਸੀਂ ਵੀ ਕਿਹਾ ਸੀ ਪ੍ਰਸ਼ਾਦੇ ਪਾਣੀ ਨੂੰ, ਤੇ ਉਹ ਕਹਿੰਦੇ ਨਹੀਂ ਵੀ ਸਾਡੇ ਕੋਲ ਸਾਰਿਆਂ ਕੋਲ ਦਾਣਾ ਪੱਕਾ ਹੈਗਾ।
ਹਾਂ, ਠੀਕ।
ਸਾਨੂੰ ਜਦੋਂ ਬਾਰਡਰ ਦੇ ਹਾਲਾਤ ਵਿਗੜਦੇ ਨੇ ਉਦੋਂ ਵੀ ਮਾਰ ਪੈਂਦੀ ਏ। ਅੱਜ ਹੜ੍ਹ ਦੇ ਹਾਲਾਤ ਨੇ ਉਦੋਂ ਵੀ ਸਾਡੇ ਅੱਜ ਬਹੁਤ ਮਾੜੇ ਹੋ ਰਹੇ ਨੇ। ਦੱਸੋ ਸਾਡੇ ਬੱਚੇ ਨਾਲ ਦੇ ਨਾਲ ਕੰਪੈਰੀਜ਼ਨ ਕਿਵੇਂ ਕਰਨਗੇ? ਬਾਰਡਰ ਏਰੀਏ 'ਚ ਇਹਨਾਂ ਨੂੰ ਜੀ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ, ਸਾਨੂੰ ਪੰਜ ਕਿਲੋਮੀਟਰ ਵਾਲਿਆਂ ਨੂੰ ਵੱਖਰਾ ਰੱਖਣ, ਇਹ ਨਹੀਂ ਵੀ ਸੱਠ ਕਿਲੋਮੀਟਰ ਦੇ ਬਾਰਡਰ ਏਰੀਏ 'ਚ ਰੱਖੀ ਖੜੇ ਨੇ। ਇਹ ਸਰਕਾਰਾਂ ਸਾਡੇ ਇਹ ਪਹਿਲ ਦੇ ਆਧਾਰ ਤੇ ਇਹ ਕੰਮ ਕੀਤਾ ਜਾਵੇ ਕਿ ਜਿਵੇਂ ਸਾਡੇ ਹੜ੍ਹ ਦੇ ਹਾਲਾਤ ਵੀ ਸਾਡੇ ਬੱਚਿਆਂ ਦੇ ਭਵਿੱਖ ਵਿਗੜ ਜਾਂਦੇ ਨੇ। ਅੱਜ ਪੰਦਰਾਂ ਦਿਨ ਹੋ ਗਏ ਸਾਡੇ ਬੱਚੇ ਨਹੀਂ ਸਕੂਲ ਗਏ, ਤੇ ਅੱਗੇ ਬਾਰਡਰ ਦੇ ਹਾਲਾਤ ਵਿਗੜੇ ਉਦੋਂ ਸਾਡੇ ਡੇਢ ਮਹੀਨਾ ਬੱਚੇ ਸਕੂਲ ਨਹੀਂ ਗਏ, ਤੇ ਅਸੀਂ ਉਹਨਾਂ ਦੇ ਜਿਹੜੇ ਸੌ ਸੌ ਪਚਾਨਵੇਂ ਪਚਾਨਵੇਂ ਨੰਬਰ ਲੈਣ ਵਾਲੇ ਬੱਚੇ ਸਾਡੇ ਸੱਤਰ ਪਰਸੈਂਟ ਕਿੱਥੇ ਮੁਕਾਬਲਾ ਕਰਨਗੇ? ਸਾਡੇ ਵੱਖਰਾ ਪੈਕੇਜ ਜਿਵੇਂ ਉਸ ਤਰ੍ਹਾਂ ਦਿੱਤਾ ਜਾਵੇ ਵੀ ਇਹਨਾਂ ਨੂੰ ਘੱਟ ਪਰਸੈਂਟੇਜ ਚ ਲਿਆ ਜਾਵੇ ਬੱਚਿਆਂ ਨੂੰ, ਨਹੀਂ ਤਾਂ ਸਾਡੇ ਅਸੀਂ ਤਾਂ ਇਹ ਲੋਕ ਸਾਰੇ ਆਤਮ ਹੱਤਿਆ ਕਰਨਗੇ। ਸਾਲ ਬਾਅਦ ਸਾਲ ਸਾਡੇ ਮਾਰਾਂ ਪਈ ਜਾਂਦੀਆਂ ਨੇ। ਇਹ ਤੇ ਆਤਮ ਹੱਤਿਆ ਤੋਂ ਸਿਵਾ ਹੋਰ ਕੋਈ ਸਾਡਾ ਚਾਰਾ ਹੀ ਨਹੀਂ ਰਹਿ ਗਿਆ। ਇਹ ਜੀ ਸਾਡੇ ਝੋਨੇ ਤੇ ਚੱਲ ਫਸਲਾਂ ਗਈਆਂ, ਸਾਡੇ ਹੁਣ ਘਰ ਵੀ ਢਹਿਣ ਲੱਗੇ ਪਏ ਆ। ਹੁਣ ਕਰਜ਼ਾ ਹੈਗਾ ਸਾਡੇ ਜੀ ਹਰੇਕ ਕਿਸਾਨ ਤੇ ਦਸ ਦਸ ਲੱਖ ਕਰਜ਼ਾ ਹੋਇਆ ਪਿਆ, ਅਸੀਂ ਕਿੱਥੋਂ ਲਾਵਾਂਗੇ? ਇਧਰੋਂ ਸਾਡੀ ਟਾਹਣੀ ਸਾਰੀ ਘਿਰ ਰਹੀ, ਉਧਰੋਂ ਪਾਣੀ ਆ ਗਿਆ, ਦੂਜੇ ਪਾਸੋਂ ਆ ਗਿਆ ਜੀ।
ਦੂਜੇ ਪਾਸੇ ਵੀ ਆ ਰਿਹਾ।
ਇਹ ਕਿਹੜੀ ਹੈ ਸਾਡੇ ਸਾਨੂੰ ਸਰਕਾਰ ਉਹ ਜੀ ਹੋਵੇ ਸਾਨੂੰ ਜਿਹੜਾ ਵੱਖਰਾ ਦੇ ਆਧਾਰ ਤੇ ਇਹ ਜਿਹੜੇ ਪੰਜ ਕਿਲੋਮੀਟਰ ਦੇ ਘੇਰੇ ਚ ਹੈਗੇ ਆ, ਸਾਨੂੰ ਇਹ ਮੁਸੀਬਤਾਂ ਦਾ ਕੋਈ ਹੱਲ ਕੱਢੇ ਸਰਕਾਰ।
ਨਹੀਂ ਤਾਂ ਸਾਡੇ ਇੱਥੇ ਕੋਈ ਆਤਮ ਹੱਤਿਆ ਤੋਂ ਚਾਰਾ ਹੋਰ ਕੋਈ ਨਹੀਂ ਰਹਿ ਜਾ।
ਇਹ ਕਿਹੜੀ ਜਗ੍ਹਾ ਜੀ?
ਇਹ ਢਾਣੀ ਬਚਨ ਸਿੰਘ ਵਾਲੀ ਚੱਕ ਖੀਵਾ ਚ ਪਈ।
ਚੱਕ ਖੀਵਾ
ਚੱਕ ਖੀਵਾ ਚ।
ਹਾਂਜੀ।
ਇਹ ਪਾਣੀ ਆ ਕਿੱਧਰੋਂ ਆ ਰਿਹਾ? ਆਹ ਸਾਰਾ
ਇਹ ਪਾਕਿਸਤਾਨ ਵੱਲੋਂ ਆ ਰਿਹਾ ਜੀ ਪਾਣੀ, ਤੇ ਪਾਕਿਸਤਾਨ ਵੱਲ ਜਾ ਰਿਹਾ, ਸਾਡਾ ਨੁਕਸਾਨ ਕਰਕੇ ਜਾ ਰਿਹਾ।
ਤੁਹਾਡਾ ਨੁਕਸਾਨ ਕਰਨ ਲਈ ਆ ਰਿਹਾ ਤੇ ਜਾ ਵੀ ਉਧਰ ਹੀ ਰਿਹਾ।
ਹਾਂਜੀ ਹਾਂਜੀ, ਜਾ ਵੀ ਉੱਧਰ ਹੀ ਰਿਹਾ।
ਹਾਂ,
ਹੁਣ ਤਾਂ ਸਾਡੇ ਕਿਵੇਂ ਆਂਦੇ ਨੇ, ਹੁਣ ਘਰ ਵੀ ਜਿਹੜੇ ਸਾਡੇ ਰਹਿਣ ਬਸੇਰੇ ਨੇ ਉਹ ਢਹਿ ਰਹੇ ਨੇ।
ਚਲੋ ਵੀ ਘਰਾਂ 'ਚ ਪਾਣੀ ਵਾੜੀ।
ਹਾਂ, ਉਹ ਘਰਾਂ 'ਚ ਸਾਹਮਣੇ ਇੱਧਰ ਆ ਵੇਖੋ ਜੀ, ਆਹ ਸਾਡੇ ਘਰ ਨੇ। ਹਾਂ।
ਜਿਵੇਂ ਕਾਲਾ ਸਿੰਘ ਮੈਂਬਰ ਜੀ ਨੇ ਗੱਲ ਕੀਤੀ ਹੈ,
ਆ ਫੜ ਲਓ। ਹਾਂ,
ਜਿਵੇਂ ਇਹਨਾਂ ਨੇ ਭਾਈ ਸਾਹਿਬ ਨੇ ਗੱਲ ਕੀਤੀ ਹੈ, ਗੱਲ ਬਿਲਕੁਲ ਸਹੀ ਹੈ ਵੀ ਬਾਰਡਰ ਏਰੀਆ ਤਾਂ ਇੱਥੋਂ ਲਗਭਗ ਕਾਗਜ਼ਾਂ ਦੇ ਵਿੱਚ ਤਾਂ ਸੱਠ ਕਿਲੋਮੀਟਰ ਦੇ ਏਰੀਆ ਦੇ ਵਿੱਚ ਬਾਰਡਰ ਹੀ ਬਾਰਡਰ ਪੱਟੀ ਹੀ ਗਿਣੀ ਜਾਂਦੀ ਹੈ ਮੁਕਤਸਰ ਤੱਕ।
ਹੂੰ।
ਸਾਡੇ ਇੱਥੇ ਬੱਚੇ ਅੱਜ ਪੰਦਰਾਂ ਵੀਹ ਦਿਨ ਹੋ ਗਏ, ਸਾਡੇ ਬੱਚੇ ਸਕੂਲ ਨਹੀਂ ਜਾ ਪਾਏ। ਜਦੋਂ ਹੜ੍ਹਾਂ ਦੀ ਸਥਿਤੀ ਬਣਦੀ ਹੈ ਜਾਂ ਜੰਗ ਦੀ ਸਥਿਤੀ ਬਣਦੀ ਹੈ, ਸਾਡੇ ਨਾਲ ਸਿਆਲ ਦੇ ਵਿੱਚ ਜੰਗ ਦੀ ਸਥਿਤੀ ਬਣ ਜਾਂਦੀ ਹੈ। ਦੋ ਦੋ ਮਹੀਨੇ ਅਸੀਂ ਸਾਨੂੰ ਘਰ ਛੱਡ ਕੇ ਪਿੱਛੇ ਆਰਮੀ ਬੀਐਸਐਫ ਸਾਨੂੰ ਪਿੱਛੇ ਕੱਢ ਦਿੰਦੀ ਹੈ। ਹੜ੍ਹਾਂ ਦੇ ਵਿੱਚ ਵੀ ਸੇਮ ਹੀ ਹਾਲਾਤ ਹੈਗੇ ਆ। ਸਾਡੇ ਘਰਾਂ ਦੇ ਵਿੱਚ ਪਾਣੀ ਪੈ ਚੁੱਕਿਆ, ਘਰ ਵੀ ਢਹਿਣੇ ਸ਼ੁਰੂ ਹੋਣ ਲੱਗੇ ਹੋਏ ਆ। ਕੁਛ ਕੁ ਘਰਾਂ ਦੇ ਵਿੱਚ ਪੈ ਗਿਆ, ਕੁਛ ਕੁ ਸ਼ਾਮ ਤੱਕ ਸਾਰੇ ਪਿੰਡ ਦੇ ਵਿੱਚ ਦੂਸਰੇ ਪਾਸੋਂ ਵੀ ਪਾਣੀ ਆ ਗਿਆ ਜੀ। ਸਾਡੀ ਤਾਂ ਸਰਕਾਰ ਅੱਗੇ ਇਹ ਹੀ ਬੇਨਤੀ ਹੈ ਵੀ ਸਰਕਾਰ ਸਾਨੂੰ, ਸੈਂਟਰ ਸਰਕਾਰ ਜਾਂ punjab sarkar ਸਾਨੂੰ ਇੱਕ ਸਪੈਸ਼ਲ ਪੈਕੇਜ ਦੇਵੇ ਬਾਰਡਰ ਦੇ ਕਿਸਾਨਾਂ ਨੂੰ, ਪੰਜ ਕਿਲੋਮੀਟਰ ਵਾਲੇ ਕਿਸਾਨਾਂ ਨੂੰ। ਹਾਲਾਂਕਿ ਸਾਡੀਆਂ ਜ਼ਮੀਨਾਂ ਵੀ ਤਾਰਬੰਦੀ ਤੋਂ ਅੱਗੇ ਹੈਗੀਆਂ। ਅਸੀਂ ਤਾਂ ਇੱਕ ਗੁਲਾਮੀ ਦੀ ਜ਼ਿੰਦਗੀ ਜੀ ਰਹੇ ਹਾਂ ਸਰ। ਅਸੀਂ ਆਪਦੇ ਆਪ ਨੂੰ ਆਜ਼ਾਦ ਨਹੀਂ ਸਮਝਦੇ। ਸੱਤਰ ਪਝੱਤਰ ਸਾਲ ਹੋ ਗਏ ਆਜ਼ਾਦੀ ਦੇ, ਪਰ ਅੱਜ ਵੀ ਅਸੀਂ ਗੁਲਾਮੀ ਦੀ ਹੀ ਜ਼ਿੰਦਗੀ ਜੀ ਰਹੇ ਹਾਂ। ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਮਿਲਦੀ ਬਾਰਡਰ ਤੇ, ਕੋਈ ਕੁਛ ਨਹੀਂ। ਪਿਛਲੀ ਪਿੱਛੇ ਸੱਠ ਸੱਤਰ ਸੌ ਕਿਲੋਮੀਟਰ ਵਾਲੇ ਹੀ ਸਹੂਲਤ ਆਪਦੀ ਲੈ ਲੈਂਦੇ ਆ। ਸਾਡੇ ਬਾਰਡਰ ਤੇ ਕੋਈ ਐਂਬੂਲੈਂਸ ਨਹੀਂ, ਕੋਈ ਕੁਛ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ। ਸਾਡੇ ਕੋਲ ਵਹੀਕਲ ਵੀ ਓਨੇ ਕੋਈ ਹੈਗੇ ਆ, ਸਾਰੇ ਲੋਕ ਹੀ ਕਰਜ਼ਾਈ ਆ, ਕੋਈ ਕਿਸੇ ਕੋਲ ਗੱਡੀਆਂ ਹੈ ਨਹੀਂ, ਕੋਈ ਆਪਦੇ ਵਹੀਕਲ ਨਹੀਂ ਹੈਗੇ। ਜੇ ਸਾਡਾ ਕੋਈ ਬਿਮਾਰ ਬੰਦਾ ਬਿਮਾਰ ਹੋ ਜਾਂਦਾ ਜਾਂ ਜਨਾਨੀ ਬਿਮਾਰ ਹੋ ਜਾਂਦੀ ਹੈ, ਅਸੀਂ ਆਪਦੇ ਵਹੀਕਲਾਂ ਤੇ ਹੀ ਇੱਥੋਂ ਤੀਹ ਕਿਲੋਮੀਟਰ ਸਾਨੂੰ ਫਾਜ਼ਿਲਕਾ ਲੱਗਦਾ, ਵੀਹ ਕਿਲੋਮੀਟਰ ਸਾਨੂੰ JALALABAD ਲੱਗਦਾ ਹੈ। ਨਾ ਕੋਈ ਮੈਡੀਕਲ ਸਹੂਲਤ ਹੈਗੀ, ਨਾ ਕੋਈ ਪੜ੍ਹਾਈ ਦੀ ਸਹੂਲਤ ਹੈਗੀ। ਅਸੀਂ ਤਾਂ ਬਿਲਕੁਲ ਹੀ ਇਹ ਸਹੂਲਤਾਂ ਤੋਂ ਵਾਂਝੇ ਬੈਠੇ ਹਾਂ। ਅਸੀਂ ਆਪਦੇ ਆਪ ਨੂੰ ਗੁਲਾਮੀ ਦੀ ਜ਼ਿੰਦਗੀ ਦੇ ਵਿੱਚ ਮਹਿਸੂਸ ਅੱਜ ਵੀ ਕਰ ਰਹੇ ਹਾਂ। ਤੇ ਸਰਕਾਰ ਅੱਗੇ ਬੇਨਤੀ ਭਗਵੰਤ ਮਾਨ ਮਾਨ ਅੱਗੇ ਇਹ ਕਰਦੇ ਆ ਵੀ ਸਾਨੂੰ ਹੈਲੀਕਾਪਟਰ ਨਹੀਂ ਚਾਹੀਦੇ, ਸਾਨੂੰ ਸਾਡੇ ਬੱਚਿਆਂ ਦੀ ਸੇਫਟੀ ਜ਼ਰੂਰੀ ਹੈ, ਸਭ ਤੋਂ ਪਹਿਲਾਂ ਐਜੂਕੇਸ਼ਨ ਜ਼ਰੂਰੀ ਹੈ, ਤਾਂ ਕਿ ਸਾਡੇ ਬੱਚੇ ਦੂਸਰੇ ਬੱਚਿਆਂ ਦੇ ਮੁਕਾਬਲੇ ਖੜੇ ਹੋ ਸਕਣ। ਤਾਂ ਕਿ ਇਹ ਸਰਕਾਰਾਂ ਹਰ ਵਾਰੀ ਹੜ੍ਹ ਆਉਂਦੇ ਆ, ਸਰਕਾਰਾਂ ਦੇ ਨੁਮਾਇੰਦੇ ਆਉਂਦੇ ਰਹਿੰਦੇ ਆ, ਪਰ ਕਿਸੇ ਨੇ ਅੱਜ ਤੱਕ ਸਾਡੀ ਕੋਈ ਸਾਰ ਨਹੀਂ ਲਈ। ਬਸ ਵੇਖ ਕੇ ਫੋਟੋ ਖਿਚਾ ਕੇ ਵਾਪਸ ਚਲੇ ਜਾਂਦੇ ਆ, ਪਰ ਅੱਜ ਤੱਕ ਕਿਸੇ ਨੇ ਸਾਡਾ ਕੋਈ ਨਹੀਂ ਹੱਲ ਨਹੀਂ ਕੀਤਾ। ਇੱਥੋਂ ਤਿੰਨ ਕਿਲੋਮੀਟਰ ਦੇ ਏਰੀਆ ਦੇ ਵਿੱਚ ਘੁਬਾਇਆ ਪਿੰਡ, ਸ਼ੇਰ ਸਿੰਘ ਐਮਪੀ ਸਾਹਿਬ ਦਾ ਘੁਬਾਇਆ ਪਿੰਡ ਹੈ। ਉਹਨੂੰ ਕੀ ਗੱਲ ਹੈ ਵੀ ਵੋਟਾਂ ਦੇ ਵੇਲੇ ਸਾਡੇ ਪਿੰਡ ਬਾਰਡਰ ਏਰੀਆ ਦੇ ਸਾਰੇ ਲੋਕ ਜਿਹੜੇ ਰਾਏ ਸਿੱਖ ਬਰਾਦਰੀ ਨਾਲ ਸੰਬੰਧਿਤ ਹੈਗੇ ਆ, ਰਾਏ ਸਿੱਖ ਬਰਾਦਰੀ ਦੀ ਹੀ ਵੋਟ ਦੇ ਨਾਲ ਉਹ ਅੱਗੇ ਜਾਂਦੇ ਆ, ਪਰ ਉਹਨੂੰ ਅੱਜ ਤੱਕ ਇਹ ਨਹੀਂ ਪਤਾ ਚੱਲਿਆ ਵੀ ਆ ਢਾਣੀ ਵਿੱਚ ਵੋਟਾਂ ਤਾਂ ਹੈਗੀਆਂ, ਪਰ ਢਾਣੀ ਦੇ ਵਿੱਚ ਹੜ੍ਹ ਵੀ ਹਰ ਸਾਲ ਆਉਂਦਾ ਹੈ। ਲਗਭਗ ਵੀਹ ਦਿਨ ਹੋ ਗਏ ਪਾਣੀ ਚੱਲਦੇ ਨੂੰ, ਅੱਜ ਤੱਕ ਇੱਕ ਗੇੜਾ ਵੀ, ਸਖਣਾ ਗੇੜਾ ਵੀ ਮਾਰ ਕੇ ਨਹੀਂ ਗਏ।